ਹੋਰ ਸੁਣੋ, ਮੇਰੀਆਂ ਗੱਲਾਂ ਬਾਤਾਂ ਹੋਈਆਂ ਅੱਜ ਜਦੋਂ ਮੈਂ ਹਾਂ ਇੱਕ ਮਿੰਟ, ਹਾਂ ਅੱਛਾ
ਮਤਲਬ ਜਿਹੜੇ ਕੇਂਦਰੀ ਹਕੂਮਤ ਦੇ ਜਿਹੜੇ ਕਰਤਾ ਧਰਤਾ ਨੇ ਬੀਜੇਪੀ ਦੇ, ਉਹ ਤੁਹਾਡੇ ਨਾਲ ਸੰਪਰਕ 'ਚ ਲਗਾਤਾਰ ਹੈ, ਤੁਹਾਡਾ ਪਿਆਰ ਹੈ।
ਯਾਰ, ਐ ਥੋੜੀ ਵੀ ਰੋਜ਼ ਗੱਲਾਂ ਕਰਦੇ ਸੀ, ਕੋਈ ਛੇ ਮਹੀਨੇ ਕੋਈ ਸਾਲ ਬਾਅਦ।
ਮਤਲਬ ਬਾਕੀ ਸਿੰਘ ਸਾਹਿਬਾਨ ਨੂੰ ਤਾਂ ਨਹੀਂ ਨਾ ਕੋਈ ਬੀਜੇਪੀ ਵਾਲਾ ਕਰਦਾ ਜੀ, ਕੋਈ ਕੇਂਦਰੀ ਹਕੂਮਤ ਦਾ ਕਰਦਾ?
ਨਹੀਂ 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 ਕਰਦਾ। ਮੈਂ ਮੈਂ ਮੇਰੇ ਚ ਕਾਬਲੀਅਤ ਸੀ, ਮੈਂ ਕਰਦਾ।
ਮੈਂ ਸਿੰਘ ਸਾਹਿਬਾਨ ਜੀ, ਮੇਰਾ ਸਵਾਲ ਨਾਲ ਹੀ ਨਹੀਂ ਨਾ ਕਰਦੇ।
ਨਹੀਂ ਨਹੀਂ, ਇਹਨਾਂ ਇਹਨਾਂ ਨੂੰ ਕੋਈ ਨਹੀਂ ਕਰਦਾ। ਮੈਂ ਮੇਰੀ ਗੱਲਬਾਤ ਹੁੰਦੀ ਸੀ, ਮੇਰਾ ਪਿਆਰ ਸੀ ਕਾਂਗਰਸ ਦੇ, ਗੱਲ ਸੁਣੋ, ਕਾਂਗਰਸ ਦੇ ਮੁੱਖ ਮੰਤਰੀਆਂ ਨਾਲ ਮੇਰਾ ਪਿਆਰ ਸੀ ਵੀ।
ਮੈਂ ਜੀ ਮੈਂ ਮੈਂ ਸੁਣ ਸਿੰਘ ਸਾਹਿਬ ਜੀ, ਮਾੜੀ ਸੁਣ ਮਾੜਾ। ਮੈਂ ਜੀ ਮੈਂ ਅਦਾਲਤਾਂ ਫੇਸ ਕਰਦਾ ਰਿਹਾ, ਮੈਨੂੰ ਪਤਾ ਹੈ ਕਿ ਕਿਹੜਾ ਸਵਾਲ ਕਿੱਥੇ ਕਰਨਾ ਚਾਹੀਦਾ ਹੈ।
ਮੈਂ ਉਹੀ ਗੱਲ ਹੈ ਨਾ, ਮੈਂ ਮੰਨ ਰਿਹਾ, ਮੈਂ ਮੰਨ ਰਿਹਾ ਕਾਂਗਰਸ ਦੇ ਚੀਫ ਮਿਨਿਸਟਰ ਨਾਲ ਮੇਰਾ ਫੋਨ ਤੇ ਗੱਲਬਾਤ ਹੁੰਦੀ ਸੀ, ਅੰਮਿਤ ਸ਼ਾਹ ਨਾਲ ਮੇਰੀ ਫੋਨ ਤੇ ਗੱਲਬਾਤ ਹੁੰਦੀ ਸੀ, ਮੈਨੂੰ ਮਿਲ ਕੇ ਵੀ ਗਿਆ ਇੱਥੇ।
ਹਾਂ,
ਉਦੋਂ ਬਾਅਦ ਚਲੋ ਸਾਡੇ ਉਹਨਾਂ ਦੇ ਪਰਸਨਲ ਪੀਏ ਦਾ ਨੰਬਰ ਆ ਗਿਆ ਮੇਰੇ ਕੋਲੇ, ਮੇਰਾ ਨੰਬਰ ਉਹਨਾਂ ਕੋਲੇ ਚਲਾ ਗਿਆ। ਉਹਨਾਂ ਨਾਲ ਮੇਰੀਆਂ ਗੱਲਾਂ ਬਾਤਾਂ ਹੋਈਆਂ, ਹੁੰਦੀਆਂ ਰਹੀਆਂ ਜਦੋਂ ਮੈਂ ਅਕਾਲ ਤਖਤ ਦੇ ਜਥੇਦਾਰ ਸੀ। ਠੀਕ ਕੋਈ ਹਾਂ ਹਾਂ ਨਹੀਂ, ਅਸੀਂ ਸਾਂਝੀ ਰਿਕਾਰਡ ਕਰ ਰਹੇ ਹਾਂ।
ਤੁਹਾਡੀ ਵੀ ਹੁੰਦੀ ਹੈ ਜੀ, ਤੁਹਾਡੀ ਤਾਂ ਨਹੀਂ ਨਾ ਹੁੰਦੀ, ਤੁਹਾਨੂੰ ਤਾਂ ਕੋਈ ਫੋਨ ਨਹੀਂ ਨਾ ਕਰਦਾ।
ਨਹੀਂ, ਮੈਂ ਮੈਂ ਹੋਈਆਂ ਮੈਂ ਨਹੀਂ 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 ਪ੍ਰੇਮ ਪਿਆਰ ਦੀ ਗੱਲ ਮੈਨੂੰ ਹੋਰ ਸੁਣੋ, ਮੇਰੀਆਂ ਗੱਲਾਂ ਬਾਤਾਂ ਹੋਈਆਂ ਅੱਜ ਜਦੋਂ ਮੈਂ ਹਾਂ ਇੱਕ ਮਿੰਟ, ਹਾਂ ਅੱਛਾ
ਤੁਹਾਨੂੰ ਕਿਹਨੂੰ ਕਰਦਾ ਸਿੰਘ ਸਾਹਿਬਾਨ? ਮਤਲਬ ਜਿਹੜੇ ਕੇਂਦਰੀ ਹਕੂਮਤ ਦੇ ਜਿਹੜੇ ਕਰਤਾ ਧਰਤਾ ਨੇ ਬੀਜੇਪੀ ਦੇ, ਉਹ ਤੁਹਾਡੇ ਨਾਲ ਸੰਪਰਕ 'ਚ ਲਗਾਤਾਰ ਹੈ, ਤੁਹਾਡਾ ਪਿਆਰ ਹੈ।
ਯਾਰ, ਐ ਥੋੜੀ ਵੀ ਰੋਜ਼ ਗੱਲਾਂ ਕਰਦੇ ਸੀ, ਕੋਈ ਛੇ ਮਹੀਨੇ ਕੋਈ ਸਾਲ ਬਾਅਦ।
ਮਤਲਬ ਬਾਕੀ ਸਿੰਘ ਸਾਹਿਬਾਨ ਨੂੰ ਤਾਂ ਨਹੀਂ ਨਾ ਕੋਈ ਬੀਜੇਪੀ ਵਾਲਾ ਕਰਦਾ ਜੀ, ਕੋਈ ਕੇਂਦਰੀ ਹਕੂਮਤ ਦਾ ਕਰਦਾ?
ਨਹੀਂ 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 ਕਰਦਾ। ਮੈਂ ਮੈਂ ਮੇਰੇ ਚ ਕਾਬਲੀਅਤ ਸੀ, ਮੈਂ ਕਰਦਾ।
ਮੈਂ ਸਿੰਘ ਸਾਹਿਬਾਨ ਜੀ, ਮੇਰਾ ਸਵਾਲ ਨਾਲ ਹੀ ਨਹੀਂ ਨਾ ਕਰਦੇ।
ਨਹੀਂ ਨਹੀਂ, ਇਹਨਾਂ ਇਹਨਾਂ ਨੂੰ ਕੋਈ ਨਹੀਂ ਕਰਦਾ। ਮੈਂ ਮੇਰੀ ਗੱਲਬਾਤ ਹੁੰਦੀ ਸੀ, ਮੇਰਾ ਪਿਆਰ ਸੀ ਕਾਂਗਰਸ ਦੇ, ਗੱਲ ਸੁਣੋ, ਕਾਂਗਰਸ ਦੇ ਮੁੱਖ ਮੰਤਰੀਆਂ ਨਾਲ ਮੇਰਾ ਪਿਆਰ ਸੀ ਵੀ।
ਮੈਂ ਜੀ ਮੈਂ ਮੈਂ ਸੁਣ ਸਿੰਘ ਸਾਹਿਬ ਜੀ, ਮਾੜੀ ਸੁਣ ਮਾੜਾ। ਮੈਂ ਜੀ ਮੈਂ ਅਦਾਲਤਾਂ ਫੇਸ ਕਰਦਾ ਰਿਹਾ, ਮੈਨੂੰ ਪਤਾ ਹੈ ਕਿ ਕਿਹੜਾ ਸਵਾਲ ਕਿੱਥੇ ਕਰਨਾ ਚਾਹੀਦਾ ਹੈ।
ਮੈਂ ਉਹੀ ਗੱਲ ਹੈ ਨਾ, ਮੈਂ ਮੰਨ ਰਿਹਾ, ਮੈਂ ਮੰਨ ਰਿਹਾ ਕਾਂਗਰਸ ਦੇ ਚੀਫ ਮਿਨਿਸਟਰ ਨਾਲ ਮੇਰਾ ਫੋਨ ਤੇ ਗੱਲਬਾਤ ਹੁੰਦੀ ਸੀ, ਅੰਮਿਤ ਸ਼ਾਹ ਨਾਲ ਮੇਰੀ ਫੋਨ ਤੇ ਗੱਲਬਾਤ ਹੁੰਦੀ ਸੀ, ਮੈਨੂੰ ਮਿਲ ਕੇ ਵੀ ਗਿਆ ਇੱਥੇ।
ਹਾਂ,
ਉਦੋਂ ਬਾਅਦ ਚਲੋ ਸਾਡੇ ਉਹਨਾਂ ਦੇ ਪਰਸਨਲ ਪੀਏ ਦਾ ਨੰਬਰ ਆ ਗਿਆ ਮੇਰੇ ਕੋਲੇ, ਮੇਰਾ ਨੰਬਰ ਉਹਨਾਂ ਕੋਲੇ ਚਲਾ ਗਿਆ। ਉਹਨਾਂ ਨਾਲ ਮੇਰੀਆਂ ਗੱਲਾਂ ਬਾਤਾਂ ਹੋਈਆਂ, ਹੁੰਦੀਆਂ ਰਹੀਆਂ ਜਦੋਂ ਮੈਂ ਅਕਾਲ ਤਖਤ ਦੇ ਜਥੇਦਾਰ ਸੀ। ਠੀਕ ਕੋਈ ਹਾਂ ਹਾਂ ਨਹੀਂ, ਅਸੀਂ ਸਾਂਝੀ ਰਿਕਾਰਡ ਕਰ ਰਹੇ ਹਾਂ।
ਤੁਹਾਡੀ ਵੀ ਹੁੰਦੀ ਹੈ ਜੀ, ਤੁਹਾਡੀ ਤਾਂ ਨਹੀਂ ਨਾ ਹੁੰਦੀ, ਤੁਹਾਨੂੰ ਤਾਂ ਕੋਈ ਫੋਨ ਨਹੀਂ ਨਾ ਕਰਦਾ।
ਨਹੀਂ, ਮੈਂ ਮੈਂ ਹੋਈਆਂ ਮੈਂ ਨਹੀਂ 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 ਪ੍ਰੇਮ ਪਿਆਰ ਦੀ ਗੱਲ ਮੈਨੂੰ ਹੋਰ ਸੁਣੋ, ਮੇਰੀਆਂ ਗੱਲਾਂ ਬਾਤਾਂ ਹੋਈਆਂ ਅੱਜ ਜਦੋਂ ਮੈਂ ਹਾਂ ਇੱਕ ਮਿੰਟ, ਹਾਂ ਅੱਛਾ
ਤੁਹਾਨੂੰ ਕਿਹਨੂੰ ਕਰਦਾ ਸਿੰਘ ਸਾਹਿਬਾਨ? ਮਤਲਬ ਜਿਹੜੇ ਕੇਂਦਰੀ ਹਕੂਮਤ ਦੇ ਜਿਹੜੇ ਕਰਤਾ ਧਰਤਾ ਨੇ ਬੀਜੇਪੀ ਦੇ, ਉਹ ਤੁਹਾਡੇ ਨਾਲ ਸੰਪਰਕ 'ਚ ਲਗਾਤਾਰ ਹੈ, ਤੁਹਾਡਾ ਪਿਆਰ ਹੈ।
ਯਾਰ, ਐ ਥੋੜੀ ਵੀ ਰੋਜ਼ ਗੱਲਾਂ ਕਰਦੇ ਸੀ, ਕੋਈ ਛੇ ਮਹੀਨੇ ਕੋਈ ਸਾਲ ਬਾਅਦ।
ਮਤਲਬ ਬਾਕੀ ਸਿੰਘ ਸਾਹਿਬਾਨ ਨੂੰ ਤਾਂ ਨਹੀਂ ਨਾ ਕੋਈ ਬੀਜੇਪੀ ਵਾਲਾ ਕਰਦਾ ਜੀ, ਕੋਈ ਕੇਂਦਰੀ ਹਕੂਮਤ ਦਾ ਕਰਦਾ?
ਨਹੀਂ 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 ਕਰਦਾ। ਮੈਂ ਮੈਂ ਮੇਰੇ ਚ ਕਾਬਲੀਅਤ ਸੀ, ਮੈਂ ਕਰਦਾ।
ਮੈਂ ਸਿੰਘ ਸਾਹਿਬਾਨ ਜੀ, ਮੇਰਾ ਸਵਾਲ ਨਾਲ ਹੀ ਨਹੀਂ ਨਾ ਕਰਦੇ।
ਨਹੀਂ ਨਹੀਂ, ਇਹਨਾਂ ਇਹਨਾਂ ਨੂੰ ਕੋਈ ਨਹੀਂ ਕਰਦਾ। ਮੈਂ ਮੇਰੀ ਗੱਲਬਾਤ ਹੁੰਦੀ ਸੀ, ਮੇਰਾ ਪਿਆਰ ਸੀ ਕਾਂਗਰਸ ਦੇ, ਗੱਲ ਸੁਣੋ, ਕਾਂਗਰਸ ਦੇ ਮੁੱਖ ਮੰਤਰੀਆਂ ਨਾਲ ਮੇਰਾ ਪਿਆਰ ਸੀ ਵੀ।
ਮੈਂ ਜੀ ਮੈਂ ਮੈਂ ਸੁਣ ਸਿੰਘ ਸਾਹਿਬ ਜੀ, ਮਾੜੀ ਸੁਣ ਮਾੜਾ। ਮੈਂ ਜੀ ਮੈਂ ਅਦਾਲਤਾਂ ਫੇਸ ਕਰਦਾ ਰਿਹਾ, ਮੈਨੂੰ ਪਤਾ ਹੈ ਕਿ ਕਿਹੜਾ ਸਵਾਲ ਕਿੱਥੇ ਕਰਨਾ ਚਾਹੀਦਾ ਹੈ।
ਮੈਂ ਉਹੀ ਗੱਲ ਹੈ ਨਾ, ਮੈਂ ਮੰਨ ਰਿਹਾ, ਮੈਂ ਮੰਨ ਰਿਹਾ ਕਾਂਗਰਸ ਦੇ ਚੀਫ ਮਿਨਿਸਟਰ ਨਾਲ ਮੇਰਾ ਫੋਨ ਤੇ ਗੱਲਬਾਤ ਹੁੰਦੀ ਸੀ, ਅੰਮਿਤ ਸ਼ਾਹ ਨਾਲ ਮੇਰੀ ਫੋਨ ਤੇ ਗੱਲਬਾਤ ਹੁੰਦੀ ਸੀ, ਮੈਨੂੰ ਮਿਲ ਕੇ ਵੀ ਗਿਆ ਇੱਥੇ।
ਹਾਂ,
ਉਦੋਂ ਬਾਅਦ ਚਲੋ ਸਾਡੇ ਉਹਨਾਂ ਦੇ ਪਰਸਨਲ ਪੀਏ ਦਾ ਨੰਬਰ ਆ ਗਿਆ ਮੇਰੇ ਕੋਲੇ, ਮੇਰਾ ਨੰਬਰ ਉਹਨਾਂ ਕੋਲੇ ਚਲਾ ਗਿਆ। ਉਹਨਾਂ ਨਾਲ ਮੇਰੀਆਂ ਗੱਲਾਂ ਬਾਤਾਂ ਹੋਈਆਂ, ਹੁੰਦੀਆਂ ਰਹੀਆਂ ਜਦੋਂ ਮੈਂ ਅਕਾਲ ਤਖਤ ਦੇ ਜਥੇਦਾਰ ਸੀ। ਠੀਕ ਕੋਈ ਹਾਂ ਹਾਂ ਨਹੀਂ, ਅਸੀਂ ਸਾਂਝੀ ਰਿਕਾਰਡ ਕਰ ਰਹੇ ਹਾਂ।
ਤੁਹਾਡੀ ਵੀ ਹੁੰਦੀ ਹੈ ਜੀ, ਤੁਹਾਡੀ ਤਾਂ ਨਹੀਂ ਨਾ ਹੁੰਦੀ, ਤੁਹਾਨੂੰ ਤਾਂ ਕੋਈ ਫੋਨ ਨਹੀਂ ਨਾ ਕਰਦਾ।
ਨਹੀਂ, ਮੈਂ ਮੈਂ ਹੋਈਆਂ ਮੈਂ ਨਹੀਂ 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 ਪ੍ਰੇਮ ਪਿਆਰ ਦੀ ਗੱਲ ਮੈਨੂੰ ਹੋਰ ਸੁਣੋ, ਮੇਰੀਆਂ ਗੱਲਾਂ ਬਾਤਾਂ ਹੋਈਆਂ ਅੱਜ ਜਦੋਂ ਮੈਂ ਹਾਂ ਇੱਕ ਮਿੰਟ, ਹਾਂ ਅੱਛਾ
ਤੁਹਾਨੂੰ ਕਿਹਨੂੰ ਕਰਦਾ ਸਿੰਘ ਸਾਹਿਬਾਨ? ਮਤਲਬ ਜਿਹੜੇ ਕੇਂਦਰੀ ਹਕੂਮਤ ਦੇ ਜਿਹੜੇ ਕਰਤਾ ਧਰਤਾ ਨੇ ਬੀਜੇਪੀ ਦੇ, ਉਹ ਤੁਹਾਡੇ ਨਾਲ ਸੰਪਰਕ 'ਚ ਲਗਾਤਾਰ ਹੈ, ਤੁਹਾਡਾ ਪਿਆਰ ਹੈ।
ਯਾਰ, ਐ ਥੋੜੀ ਵੀ ਰੋਜ਼ ਗੱਲਾਂ ਕਰਦੇ ਸੀ, ਕੋਈ ਛੇ ਮਹੀਨੇ ਕੋਈ ਸਾਲ ਬਾਅਦ।
ਮਤਲਬ ਬਾਕੀ ਸਿੰਘ ਸਾਹਿਬਾਨ ਨੂੰ ਤਾਂ ਨਹੀਂ ਨਾ ਕੋਈ ਬੀਜੇਪੀ ਵਾਲਾ ਕਰਦਾ ਜੀ, ਕੋਈ ਕੇਂਦਰੀ ਹਕੂਮਤ ਦਾ ਕਰਦਾ?
ਨਹੀਂ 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 ਕਰਦਾ। ਮੈਂ ਮੈਂ ਮੇਰੇ ਚ ਕਾਬਲੀਅਤ ਸੀ, ਮੈਂ ਕਰਦਾ।
ਮੈਂ ਸਿੰਘ ਸਾਹਿਬਾਨ ਜੀ, ਮੇਰਾ ਸਵਾਲ ਨਾਲ ਹੀ ਨਹੀਂ ਨਾ ਕਰਦੇ।
ਨਹੀਂ ਨਹੀਂ, ਇਹਨਾਂ ਇਹਨਾਂ ਨੂੰ ਕੋਈ ਨਹੀਂ ਕਰਦਾ। ਮੈਂ ਮੇਰੀ ਗੱਲਬਾਤ ਹੁੰਦੀ ਸੀ, ਮੇਰਾ ਪਿਆਰ ਸੀ
ਮੈਂ।
ਮੈਂ ਜੀ ਮੈਂ ਮੈਂ ਸੁਣ ਸਿੰਘ ਸਾਹਿਬ ਜੀ, ਮਾੜੀ ਸੁਣ, ਮੈਂ ਜੀ ਮੈਂ ਅਦਾਲਤਾਂ ਫੇਸ ਕਰਦਾ ਰਿਹਾ, ਮੈਨੂੰ ਪਤਾ ਹੈ ਕਿ ਕਿਹੜਾ ਸਵਾਲ ਕਿੱਥੇ ਕਰਨਾ ਚਾਹੀਦਾ।
ਕਾਂਗਰਸ ਦੇ, ਗੱਲ ਸੁਣੋ, ਕਾਂਗਰਸ ਦੇ ਮੁੱਖ ਮੰਤਰੀਆਂ ਨਾਲ ਮੇਰਾ ਪਿਆਰ ਸੀ। ਵੀ ਮੈਂ ਉਹੀ ਗੱਲ ਹੈ ਨਾ, ਮੈਂ ਮੰਨ ਰਿਹਾ, ਮੈਂ ਮੰਨ ਰਿਹਾ ਕਾਂਗਰਸ ਦੇ ਚੀਫ ਮਿਨਿਸਟਰ ਨਾਲ ਮੇਰਾ ਫੋਨ ਤੇ ਗੱਲਬਾਤ ਹੁੰਦੀ ਸੀ, ਅੰਮਿਤ ਸ਼ਾਹ ਨਾਲ ਮੇਰੀ ਫੋਨ ਤੇ ਗੱਲਬਾਤ ਹੁੰਦੀ ਸੀ, ਮੈਨੂੰ ਮਿਲ ਕੇ ਵੀ ਗਿਆ ਇੱਥੇ।
ਹਾਂ,
ਉਦੋਂ ਬਾਅਦ ਚਲੋ ਸਾਡੇ ਉਹਨਾਂ ਦੇ ਪਰਸਨਲ ਪੀਏ ਦਾ ਨੰਬਰ ਆ ਗਿਆ ਮੇਰੇ ਕੋਲੇ, ਮੇਰਾ ਨੰਬਰ ਉਹਨਾਂ ਕੋਲੇ ਚਲਾ ਗਿਆ। ਉਹਨਾਂ ਨਾਲ ਮੇਰੀਆਂ ਗੱਲਾਂ ਬਾਤਾਂ ਹੋਈਆਂ, ਹੁੰਦੀਆਂ ਰਹੀਆਂ ਜਦੋਂ ਮੈਂ ਅਕਾਲ ਤਖਤ ਦੇ ਜਥੇਦਾਰ ਸੀ। ਠੀਕ, ਕੋਈ ਹਾਂ ਹਾਂ ਨਹੀਂ, ਅਸੀਂ ਸਾਂਝੀ ਰਿਕਾਰਡ ਕਰ ਰਹੇ ਹਾਂ।
ਤੁਹਾਡੀ ਵੀ ਹੁੰਦੀ ਹੈ ਜੀ, ਤੁਹਾਡੀ ਤਾਂ ਨਹੀਂ ਨਾ ਹੁੰਦੀ, ਤੁਹਾਨੂੰ ਤਾਂ ਕੋਈ ਫੋਨ ਨਹੀਂ ਨਾ ਕਰਦਾ।
ਨਹੀਂ, ਮੈਂ ਮੈਂ ਹੋਈਆਂ ਮੈਂ ਨਹੀਂ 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 ਪ੍ਰੇਮ ਪਿਆਰ ਦੀ ਗੱਲ ਮੈਨੂੰ ਹੋਰ ਸੁਣੋ, ਮੇਰੀਆਂ ਗੱਲਾਂ ਬਾਤਾਂ ਹੋਈਆਂ ਅੱਜ ਜਦੋਂ ਮੈਂ, ਹਾਂ ਇੱਕ ਮਿੰਟ, ਹਾਂ ਅੱਛਾ
ਤੁਹਾਨੂੰ ਕਿਹਨੂੰ ਕਰਦਾ ਸਿੰਘ ਸਾਹਿਬਾਨ? ਮਤਲਬ ਜਿਹੜੇ ਕੇਂਦਰੀ ਹਕੂਮਤ ਦੇ ਜਿਹੜੇ ਕਰਤਾ ਧਰਤਾ ਨੇ ਬੀਜੇਪੀ ਦੇ, ਉਹ ਤੁਹਾਡੇ ਨਾਲ ਸੰਪਰਕ 'ਚ ਲਗਾਤਾਰ ਹੈ, ਤੁਹਾਡਾ ਪਿਆਰ ਹੈ।
ਯਾਰ, ਐ ਥੋੜੀ ਵੀ ਰੋਜ਼ ਗੱਲਾਂ ਕਰਦੇ ਸੀ, ਕੋਈ ਛੇ ਮਹੀਨੇ ਕੋਈ ਸਾਲ ਬਾਅਦ।
ਮਤਲਬ ਬਾਕੀ ਸਿੰਘ ਸਾਹਿਬਾਨ ਨੂੰ ਤਾਂ ਨਹੀਂ ਨਾ ਕੋਈ ਬੀਜੇਪੀ ਵਾਲਾ ਕਰਦਾ ਜੀ, ਕੋਈ ਕੇਂਦਰੀ ਹਕੂਮਤ ਦਾ ਕਰਦਾ?
ਨਹੀਂ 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 ਕਰਦਾ। ਮੈਂ ਮੈਂ ਮੇਰੇ ਚ ਕਾਬਲੀਅਤ ਸੀ, ਮੈਂ ਕਰਦਾ।
ਮੈਂ ਸਿੰਘ ਸਾਹਿਬਾਨ ਜੀ, ਮੇਰਾ ਸਵਾਲ ਨਾਲ ਹੀ ਨਹੀਂ ਨਾ ਕਰਦੇ।
ਨਹੀਂ ਨਹੀਂ, ਇਹਨਾਂ ਇਹਨਾਂ ਨੂੰ ਕੋਈ ਨਹੀਂ ਕਰਦਾ। ਮੈਂ ਮੇਰੀ ਗੱਲਬਾਤ ਹੁੰਦੀ ਸੀ, ਮੇਰਾ ਪਿਆਰ ਸੀ ਕਾਂਗਰਸ ਦੇ, ਗੱਲ ਸੁਣੋ, ਕਾਂਗਰਸ ਦੇ ਮੁੱਖ ਮੰਤਰੀਆਂ ਨਾਲ ਮੇਰਾ ਪਿਆਰ ਸੀ।
ਮੈਂ ਜੀ ਮੈਂ ਮੈਂ ਸੁਣ ਸਿੰਘ ਸਾਹਿਬ ਜੀ, ਮਾੜੀ ਸੁਣ, ਮੈਂ ਜੀ ਮੈਂ ਅਦਾਲਤਾਂ ਫੇਸ ਕਰਦਾ ਰਿਹਾ, ਮੈਨੂੰ ਪਤਾ ਹੈ ਕਿ ਕਿਹੜਾ ਸਵਾਲ ਕਿੱਥੇ ਕਰਨਾ ਚਾਹੀਦਾ।
ਵੀ ਮੈਂ ਉਹੀ ਗੱਲ ਹੈ ਨਾ, ਮੈਂ ਮੰਨ ਰਿਹਾ, ਮੈਂ ਮੰਨ ਰਿਹਾ ਕਾਂਗਰਸ ਦੇ ਚੀਫ ਮਿਨਿਸਟਰ ਨਾਲ ਮੇਰਾ ਫੋਨ ਤੇ ਗੱਲਬਾਤ ਹੁੰਦੀ ਸੀ, ਅੰਮਿਤ ਸ਼ਾਹ ਨਾਲ ਮੇਰੀ ਫੋਨ ਤੇ ਗੱਲਬਾਤ ਹੁੰਦੀ ਸੀ, ਮੈਨੂੰ ਮਿਲ ਕੇ ਵੀ ਗਿਆ ਇੱਥੇ।
ਹਾਂ,
ਉਦੋਂ ਬਾਅਦ ਚਲੋ ਸਾਡੇ ਉਹਨਾਂ ਦੇ ਪਰਸਨਲ ਪੀਏ ਦਾ ਨੰਬਰ ਆ ਗਿਆ ਮੇਰੇ ਕੋਲੇ, ਮੇਰਾ ਨੰਬਰ ਉਹਨਾਂ ਕੋਲੇ ਚਲਾ ਗਿਆ। ਉਹਨਾਂ ਨਾਲ ਮੇਰੀਆਂ ਗੱਲਾਂ ਬਾਤਾਂ ਹੋਈਆਂ, ਹੁੰਦੀਆਂ ਰਹੀਆਂ ਜਦੋਂ ਮੈਂ ਅਕਾਲ ਤਖਤ ਦੇ ਜਥੇਦਾਰ ਸੀ। ਠੀਕ, ਕੋਈ ਹਾਂ ਹਾਂ ਨਹੀਂ, ਅਸੀਂ ਸਾਂਝੀ ਰਿਕਾਰਡ ਕਰ ਰਹੇ ਹਾਂ।
ਤੁਹਾਡੀ ਵੀ ਹੁੰਦੀ ਹੈ ਜੀ, ਤੁਹਾਡੀ ਤਾਂ ਨਹੀਂ ਨਾ ਹੁੰਦੀ, ਤੁਹਾਨੂੰ ਤਾਂ ਕੋਈ ਫੋਨ ਨਹੀਂ ਨਾ ਕਰਦਾ।
ਨਹੀਂ, ਮੈਂ ਮੈਂ ਹੋਈਆਂ ਮੈਂ ਨਹੀਂ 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 ਪ੍ਰੇਮ ਪਿਆਰ ਦੀ ਗੱਲ ਮੈਨੂੰ ਹੋਰ ਸੁਣੋ, ਮੇਰੀਆਂ ਗੱਲਾਂ ਬਾਤਾਂ ਹੋਈਆਂ ਅੱਜ ਜਦੋਂ ਮੈਂ, ਹਾਂ ਇੱਕ ਮਿੰਟ, ਹਾਂ ਅੱਛਾ
ਤੁਹਾਨੂੰ ਕਿਹਨੂੰ ਕਰਦਾ ਸਿੰਘ ਸਾਹਿਬਾਨ? ਮਤਲਬ ਜਿਹੜੇ ਕੇਂਦਰੀ ਹਕੂਮਤ ਦੇ ਜਿਹੜੇ ਕਰਤਾ ਧਰਤਾ ਨੇ ਬੀਜੇਪੀ ਦੇ, ਉਹ ਤੁਹਾਡੇ ਨਾਲ ਸੰਪਰਕ 'ਚ ਲਗਾਤਾਰ ਹੈ, ਤੁਹਾਡਾ ਪਿਆਰ ਹੈ।
ਯਾਰ, ਐ ਥੋੜੀ ਵੀ ਰੋਜ਼ ਗੱਲਾਂ ਕਰਦੇ ਸੀ, ਕੋਈ ਛੇ ਮਹੀਨੇ ਕੋਈ ਸਾਲ ਬਾਅਦ।
ਮਤਲਬ ਬਾਕੀ ਸਿੰਘ ਸਾਹਿਬਾਨ ਨੂੰ ਤਾਂ ਨਹੀਂ ਨਾ ਕੋਈ ਬੀਜੇਪੀ ਵਾਲਾ ਕਰਦਾ ਜੀ, ਕੋਈ ਕੇਂਦਰੀ ਹਕੂਮਤ ਦਾ ਕਰਦਾ?
ਨਹੀਂ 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 ਕਰਦਾ। ਮੈਂ ਮੈਂ ਮੇਰੇ ਚ ਕਾਬਲੀਅਤ ਸੀ, ਮੈਂ ਕਰਦਾ।
ਮੈਂ ਸਿੰਘ ਸਾਹਿਬਾਨ ਜੀ, ਮੇਰਾ ਸਵਾਲ ਨਾਲ ਹੀ ਨਹੀਂ ਨਾ ਕਰਦੇ।
ਨਹੀਂ ਨਹੀਂ, ਇਹਨਾਂ ਇਹਨਾਂ ਨੂੰ ਕੋਈ ਨਹੀਂ ਕਰਦਾ। ਮੈਂ ਮੇਰੀ ਗੱਲਬਾਤ ਹੁੰਦੀ ਸੀ, ਮੇਰਾ ਪਿਆਰ ਸੀ ਕਾਂਗਰਸ ਦੇ, ਗੱਲ ਸੁਣੋ, ਕਾਂਗਰਸ ਦੇ ਮੁੱਖ ਮੰਤਰੀਆਂ ਨਾਲ ਮੇਰਾ ਪਿਆਰ ਸੀ।
ਮੈਂ ਜੀ ਮੈਂ ਮੈਂ ਸੁਣ ਸਿੰਘ ਸਾਹਿਬ ਜੀ, ਮਾੜੀ ਸੁਣ, ਮੈਂ ਜੀ ਮੈਂ ਅਦਾਲਤਾਂ ਫੇਸ ਕਰਦਾ ਰਿਹਾ, ਮੈਨੂੰ ਪਤਾ ਹੈ ਕਿ ਕਿਹੜਾ ਸਵਾਲ ਕਿੱਥੇ ਕਰਨਾ ਚਾਹੀਦਾ।
ਵੀ ਮੈਂ ਉਹੀ ਗੱਲ ਹੈ ਨਾ, ਮੈਂ ਮੰਨ ਰਿਹਾ, ਮੈਂ ਮੰਨ ਰਿਹਾ ਕਾਂਗਰਸ ਦੇ ਚੀਫ ਮਿਨਿਸਟਰ ਨਾਲ ਮੇਰਾ ਫੋਨ ਤੇ ਗੱਲਬਾਤ ਹੁੰਦੀ ਸੀ, ਅੰਮਿਤ ਸ਼ਾਹ ਨਾਲ ਮੇਰੀ ਫੋਨ ਤੇ ਗੱਲਬਾਤ ਹੁੰਦੀ ਸੀ, ਮੈਨੂੰ ਮਿਲ ਕੇ ਵੀ ਗਿਆ ਇੱਥੇ।
ਹਾਂ,
ਉਦੋਂ ਬਾਅਦ ਚਲੋ ਸਾਡੇ ਉਹਨਾਂ ਦੇ ਪਰਸਨਲ ਪੀਏ ਦਾ ਨੰਬਰ ਆ ਗਿਆ ਮੇਰੇ ਕੋਲੇ, ਮੇਰਾ ਨੰਬਰ ਉਹਨਾਂ ਕੋਲੇ ਚਲਾ ਗਿਆ। ਉਹਨਾਂ ਨਾਲ ਮੇਰੀਆਂ ਗੱਲਾਂ ਬਾਤਾਂ ਹੋਈਆਂ, ਹੁੰਦੀਆਂ ਰਹੀਆਂ ਜਦੋਂ ਮੈਂ ਅਕਾਲ ਤਖਤ ਦੇ ਜਥੇਦਾਰ ਸੀ। ਠੀਕ, ਕੋਈ ਹਾਂ ਹਾਂ ਨਹੀਂ, ਅਸੀਂ ਸਾਂਝੀ ਰਿਕਾਰਡ ਕਰ ਰਹੇ ਹਾਂ।
ਤੁਹਾਡੀ ਵੀ ਹੁੰਦੀ ਹੈ ਜੀ, ਤੁਹਾਡੀ ਤਾਂ ਨਹੀਂ ਨਾ ਹੁੰਦੀ, ਤੁਹਾਨੂੰ ਤਾਂ ਕੋਈ ਫੋਨ ਨਹੀਂ ਨਾ ਕਰਦਾ।
ਨਹੀਂ, ਮੈਂ ਮੈਂ ਹੋਈਆਂ ਮੈਂ ਨਹੀਂ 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 ਪ੍ਰੇਮ ਪਿਆਰ ਦੀ ਗੱਲ ਮੈਨੂੰ।
ਤੁਹਾਨੂੰ ਕਿਹਨੂੰ ਕਰਦਾ ਸਿੰਘ ਸਾਹਿਬਾਨ?